ਗੁਰਮੁਖ ਨਾਮ ਧਿਆਏ, ਜਿਨ ਨ ਹੋਈ ਰਾਮ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੰਮ੍ਰਿਤ ਵੇਲੇ ਤੁਹਾਨੂੰ ਦਰਸ਼ਨ ਕਰਾਉਣੇ ਜੀ ਸੱਚਖੰਡ ਤਖ਼ਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਦੇ ਦਰਸ਼ਨ ਕਰਾਉਣੇ ਜੀ। ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ।
ਪਿਆਰਾ ਸੇਵਿਆ, ਤਿਨਾ ਸੁਖ ਸਤ ਹੋਈ, ਜਿਨ ਨਾਨਕ ਸਤਿਗੁਰ ਮਿਲਿਆ, ਜਿਨਾ ਮਿਲਿਆ ਹਰ ਸ਼ਲੋਕ ਮਹਲਾ ਦੂਜਾ। ਜਨਮ ਜਗਤੀ ਨਰ ਕਰਮਾ ਗਲਾ ਮੇਰੇ ਚੜਿਆ ਖਸਮ ਪਾਇਸਾ ਆਪ ਕਮਾਏ ਸੇਵਕ ਚਰਨ ਪਾਏ ਮਾਰ। ਨਾਨਕ ਸਦਾ ਲਗਾ ਤਿਸ ਮਿਲੈ ਲਗਾ ਸੋ ਪਰਵਾਹ। ਮਹਲਾ ਦੂਜਾ। ਜੋ ਜਿਹ ਸੋ ਮੋਹਿ ਮੋਹ ਕੈ ਬਾਉ ਵਿਜੈ ਬਿਖ ਮੰਗੈ ਅੰਮ੍ਰਿਤ ਵਿਖਲਿਆ। ਮਹਲਾ ਦੂਜਾ। ਨਾਲੇ ਦੁਸਤ ਤੁਝ ਬਹਿਰਾਸ ਜਿਹਾ ਜਾਣੈ ਤੇ ਉਮਰ ਤੇ ਇੱਕ ਪ੍ਰਭੂ ਦਾ ਵਸਤੂ ਸਰਬ ਸਮਾਵੇ ਤੁਝ ਦਾਸ। ਸਾਹਿਬ ਸੇਤੀ ਹੁਕਮ ਨ ਚੱਲੇ ਏਕ ਦਾਸ ਹੁਕਮਣ ਹੋਵੇ ਮਨ ਸੁੰਦਾਰੀ। ਮਹਲਾ ਦੂਜਾ। ਦੋਸਤ ਵੱਡਾ ਗੁਰੂ ਸਿਮਰਿਆ ਵਾਲਿਆ ਲਿਖ ਦੂੰ ਕਿਸ ਦਾ ਥਾਂ ਰਖੇ। ਮਹਲਾ ਦੂਜਾ। ਕੋਈ ਜਾਣਤ ਨ ਕਮ ਪੜਨਾ ਸਤਿ ਜਿਤਨੇ ਤੁਝ ਪਹਿ ਰਸ ਗੁਣ ਤਕ ਨਗਰੀ ਕੇ ਚੱਲ ਹਸਤੇ ਪਾਏ ਹੁਰਮਤ ਤਕਲੀ ਪਾਉ ਜਾਵੀ ਦੋਨਾ ਖਾਏ ਕਿਸਮਤ ਰਗਲੀ ਹਿਰਦੇ ਅੰਦਰ ਪਾਏ ਗੁਣ ਚੱਲਿਆ ਮਾਹੇ ਮਾਹੇ ਪਾਣਾ ਖਾਏ ਇਸ ਕਹੀਏ ਤੁਮੇ ਸਾਬਾਸ। ਮਾਲ ਖਸਮ ਤਾਤ ਤਾਤ ਪੌੜੀ ਚੌਥਾ ਲੱਗੇ ਚਾਰ ਜਗਲ ਬਾਬੇ ਨਾ ਤੋਰੀ ਕਰਮਾ ਖਾਏ। ਪੰਜ ਮੰਗਰੇ ਬਰਾਬਰ ਕਰ ਪਾਵ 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 ਖਾਏ। ਜਿਸਦਾ ਜਿਸਦਾ ਖਾਣਾ ਚਲੇ ਸਾਬਾ, ਨਾਨਕ ਹੁਕਮ ਨ ਚਲਈ, ਨਾਨਕ ਹੁਕਮ ਚਲੇ ਅਰਦਾਸ, ਨਾਨਕ ਹੁਕਮ ਚਲੇ ਅਰਦਾਸ।
ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੇ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੇ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚੱਕਰ ਦਿਸਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਿਰਪਾਲ ਆਪਣੋ ਫਲ ਕੀਨੋ, ਦਾਸ ਕਦਮ ਕਿਰਪਾ ਖਟਾਕ, ਕਿਰਪਾ ਖਟਾਕ ਅਬ ਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਸਤ ਹੋਵੈ। ਜੋ ਮੰਗੈ ਠਾਕੁਰ ਆਪਣੇ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਸੋਈ ਸੋਈ ਦੇਵੈ। ਹਰ ਜਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਕਰ ਖਿਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਹਰ ਜਨ ਰਾਖੇ, ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਰਾਖੇ ਤੁਧ ਗੋਬਿੰਦ, ਤੁਧ ਗੋਬਿੰਦ, ਤੁਧ ਗੋਬਿੰਦ। ਹਰ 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 ਰੱਖੇ ਗੁਰੂ ਗੁਰੂ ਗੋਬਿੰਦ, ਗੁਰੂ ਗੋਬਿੰਦ, ਗੁਰੂ ਗੋਬਿੰਦ, ਹੱਥ ਰਾਖੇ ਗੁਰੂ ਗੋਬਿੰਦ, ਰਾਖੇ ਤੁਧ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਗਿਆਨ ਪੁਰਖ ਬਖਸ਼ੰਦ, ਗਿਆਨ ਪੁਰਖ ਗਿਆਨ ਪੁਰਖ ਬਖਸ਼ੰਦ, ਗਿਆਨ ਪੁਰਖ ਬਖਸ਼ੰਦ। ਠਾਕੁਰ ਆਪਣੇ ਸੋਈ ਸੋਈ ਦੇਵੈ, ਜੋ ਠਾਕੁਰ ਆਪਣੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਤਿਨ ਸੰਤ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਤਿਨ ਸੰਤ ਹੋਵੈ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ, ਜੋ ਮੰਗੈ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ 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 ਦੇਵੈ, ਸੋਈ ਸੋਈ ਦੇਵੈ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਪਹਿਲੇ ਚਾਹ ਪੀਣੀ ਹੋਈ, ਪਹਿਲੇ ਪਹਿਲੇ ਚਾਹ ਪੀ ਲਓ।
ਕੋਈ ਨਹੀਂ, ਕੋਈ ਨਹੀਂ।
ਬਾਬਾ ਜੀ ਹੋ ਗਏ ਨਾ। ਆਹ।
ਜੋ ਮੰਗੇ ਠਾਕੁਰ ਆਪਣੇ ਸੋਈ ਸੋਈ, ਨਾਨਕ ਦਾਸ ਮੁਖ ਤੇ ਬੋਲੇ, ਮੁਖ ਤੇ ਬੋਲੇ, ਇਹਾ ਉਹਾ ਸਚ ਹੋਵੈ। ਠਾਕੁਰ ਆਪਣੇ ਸੋਈ ਸੋਈ ਜੋ ਮੰਗੇ ਠਾਕੁਰ ਆਪਣੇ ਸੋਈ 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 ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਦੇਵੈ, ਸੋਈ ਸੋਈ ਦੇਵੈ।
वो कैसा है मान लो,
ਜਿਨ ਮਮਤਾ ਕੀ ਗੁਰ ਪ੍ਰੀਤ ਹੈ, ਮਮਤਾ ਕੀ ਗੁਰ ਪ੍ਰੀਤ ਹੈ, ਜਿਤ ਹਰ ਜਿਤ ਹਰ ਸੇਤੀ ਮਨ ਵਾਲਿਆ ਸਭ ਤੁਸ ਝੱਕ। ਨਾਨਕ ਨਾਮ ਹਰ।
साले कितने मार के रख रहे यार। सोना चांदी छे लेके
ਜਿਤ ਕੋ ਕਿਸਮ ਨ ਜਾਏ ਨਾਨਕ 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 ਜਿਥੇ ਦੀ ਵਕਤ ਸਮਾਇ ਮੇਰੀ ਨਾਨਕ ਜਪ ਹਰ ਤਾਕੇ ਪਾਤਾ ਅਤੇ ਸਾਥ ਫਿਰ ਆਪ।
जतिंदर सिंह जी बोले।
ਜਿਤ
नहीं नहीं, वो कितनी देर के बाद मालूम पड़ा, हम आके अंदर बोल
वो लोग आते, वो लोग बाबा ही चले गए पाँच पैंतीस के बाद तब बाद में।
सबको बोलते हैं, हमको आके बोला ऐसा ऐसा हुआ बोले, फिर हम आके यहाँ दिखा आए वाले को बुलाया।
मार तो लेके साले को।
हाँ।
मार तो लेके।
हाँ, ऐसा करे। मैंने कैसा
उसको बुला, कचरा वाले को बुला के ला, भटते जाके बुला के लाके।
कहाँ का था वो?
कहाँ का था कि था?
पढ़े लिखा वाला था कि अनपढ़ था?
क्या पढ़े वाले भी वैसी साल।
ਜਪ
ऐसा वीडियो बना के डाल देना सोशल मीडिया पे, मारे करे थे वो भी उन्हें वैसी समझ जाते, उन्हें दोबारा आते तो भी नहीं।
ਉੱਠ ਨਾਮ
हाँ, नफरत करन दो, क्या करते करन दो सारे।
क्या क्या करूँ? उनको इतना बोलते बोलते वो समझाते तो
छड़ा ले लेके घूमेंगे हर आदमी पर आगे आगे से। क्या जरूरत है ये बोलने की, बताओ। घर में टीवी नहीं है, क्या नहीं है, क्या देखेंगे? ਇਹ ਘਰ ਬੈਠੇ ਸਾਰਾ Live ਮਿਲਦਾ ਹੈ ਦੇਖਣ ਵਾਸਤੇ, ਜ਼ਰੂਰੀ ਆ ਤੇ।
<laughs>
पकड़ लेगा ना यार, थोड़ा बच्चा पकड़ से खींचे टूट जाता है। थोड़ा सा पकड़ टूट जाता है।
हाँ, इसको दो, ये भाई को दो थोड़ा, ये भी थोड़ा थोड़ा हटो भाई जी, तुम भी हटो। घसो थोड़ा, घसो, जहाँ से घसाए जाए वहाँ घसो थोड़ा थोड़ा।
ਨਾਮ ਜਪ,
ये चालू।
ये
ਨਾਮ ਜਪ, ਨਾਮ ਜਪ, ਨਾਮ ਜਪ, ਉਠ ਨਾਮ ਜਪ, ਨਾਮ ਜਪ, ਉਠ ਨਾਮ ਜਪ। ਵਿਸ ਬਸਰ
है तो इसको बजाओ बोलना है।
ਓਹੋ।